ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਤੁਹਾਨੂੰ ਦੱਸਾਂਗੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਵੀ ਜੋ ਆਪਾਂ ਜੀਵ ਜੰਤੂਆਂ ਨੂੰ ਤੜਫਾ ਤੜਫਾ ਕੇ ਮਾਰਦੇ ਹਾਂ ਆਪਣੀ ਜੀਭ ਦੇ ਸਵਾਦ ਲਈ, ਉਹਨਾਂ ਬਾਰੇ ਗੁਰੂ ਨਾਨਕ ਦੇਵ ਜੀ ਨੇ ਕੀ ਕਿਹਾ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਆਪਣੀ ਪਹਿਲੀ ਉਦਾਸੀ ਦੌਰਾਨ ਲਾਹੌਰ ਪਹੁੰਚੇ। ਉਹਨਾਂ ਨੇ ਇੱਕ ਪੁਰਾਣੇ ਰੁੱਖ ਹੇਠ ਸਥਾਈ ਡੇਰਾ ਲਾਇਆ ਅਤੇ ਰਾਤ ਨੂੰ ਵਾਹਿਗੁਰੂ ਦੇ ਸਿਮਰਨ ਵਿੱਚ ਲੀਨ ਹੋ ਗਏ। ਸਵੇਰੇ ਤੋਂ ਗੁਰੂ ਨਾਨਕ ਦੇਵ ਜੀ ਇਸ਼ਨਾਨ ਕਰਕੇ ਧਿਆਨ ਵਿੱਚ ਮਗਨ ਸਨ ਤਾਂ ਉਹਨਾਂ ਦੇ ਕੰਨਾਂ ਵਿੱਚ ਪਸ਼ੂਆਂ ਦੀਆਂ ਦਰਦ ਭਰੀ ਆਵਾਜ਼ਾਂ ਆਈਆਂ। ਗੁਰੂ ਨਾਨਕ ਦੇਵ ਜੀ ਤੁਰੰਤ ਉੱਥੇ ਜਾ ਕੇ ਵੇਖਿਆ ਕਿ ਕੁਝ ਲੋਕ ਪਸ਼ੂਆਂ ਨੂੰ ਤੜਫਾ ਤੜਫਾ ਕੇ ਮਾਰ ਰਹੇ ਸਨ ਅਤੇ ਉਹਨਾਂ ਦੀ ਕੁਰਬਾਨੀ ਦੇ ਰਹੇ ਸਨ। ਹਾਲਾਂਕਿ ਕਈ ਲੋਕ ਇਹ ਦਾਅਵਾ ਕਰਦੇ ਹਨ ਕਿ ਕੁਰਬਾਨੀ ਦੌਰਾਨ ਪਸ਼ੂਆਂ ਨੂੰ ਦਰਦ ਨਹੀਂ ਹੁੰਦਾ, ਪਰ ਗੁਰੂ ਸਾਹਿਬ ਜੀ ਨੇ ਜੋ ਵੇਖਿਆ ਉਹਨਾਂ ਲਈ ਦੁਖਦਾਈ ਸੀ। ਉਹਨਾਂ ਨੇ ਕੁਰਬਾਨੀ ਦੇਣ ਦੇ ਰਿਵਾਜ ਵਿੱਚ ਸ਼ਾਮਲ ਇੱਕ ਆਦਮੀ ਨੂੰ ਪੁੱਛਿਆ, "ਤੁਸੀਂ ਇਹਨਾਂ ਨਿਰਦੋਸ਼ ਜੀਵਾਂ ਨੂੰ ਹੱਤਿਆ ਕਿਉਂ ਕਰ ਰਹੇ ਹੋ?" ਇਹ ਸੁਣ ਕੇ ਉਹ ਆਦਮੀ ਬੋਲਿਆ ਕਿ ਇਹ ਕੁਰਬਾਨੀ ਹੈ, ਜਿਸ ਨਾਲ ਜੀਵਾਂ ਨੂੰ ਮੁਕਤੀ ਮਿਲਦੀ ਹੈ ਅਤੇ ਸਾਨੂੰ ਪੁੰਨ ਮਿਲਦਾ ਹੈ। ਗੁਰੂ ਸਾਹਿਬ ਜੀ ਦਾ ਮਨ ਦੁੱਖ ਨਾਲ ਭਰ ਗਿਆ। ਗੁਰੂ ਸਾਹਿਬ ਜੀ ਨੇ ਗੰਭੀਰ ਹੁੰਦੇ ਹੋਏ ਸ਼ਬਦ ਉਚਾਰਿਆ, "ਅਸੰਖ ਵਡਭਾਗ ਹੱਤਿਆ ਕਮਾਏ, ਅਸੰਖ ਪਾਪੀ ਪਾਪ ਕਮਾਏ।" ਅਰਥਾਤ ਅਨੇਕਾਂ ਜੀਵਾਂ ਦੀ ਹੱਤਿਆ ਕਰਕੇ ਪਾਪ ਕਮਾਇਆ ਜਾਂਦਾ ਹੈ, ਪਰ ਇਹ ਪਾਪੀ ਆਪਣੇ ਕਰਮਾਂ ਦਾ ਫਲ ਜ਼ਰੂਰ ਭੋਗਣਗੇ। ਉਹਨਾਂ ਨੇ ਆਖਿਆ, ਜੇ ਤੁਸੀਂ ਇਹ ਕਹਿੰਦੇ ਹੋ ਕਿ ਪਰਮਾਤਮਾ ਸਭ ਦਾ ਮਾਲਕ ਹੈ, ਤਾਂ ਕੀ ਉਹ ਆਪਣੇ ਹੀ ਬਣਾਏ ਜੀਵਾਂ ਦੀ ਹੱਤਿਆ ਤੋਂ ਖੁਸ਼ ਹੋ ਸਕਦਾ ਹੈ? ਕੋਈ ਪਿਤਾ ਆਪਣੇ ਬੱਚਿਆਂ ਦੀ ਹੱਤਿਆ ਤੋਂ ਖੁਸ਼ ਕਿਵੇਂ ਹੋ ਸਕਦਾ ਹੈ? ਪਰਮਾਤਮਾ ਸਭ ਦਾ ਮਾਲਕ ਹੈ, ਤੁਸੀਂ ਉਸ ਦੀ ਰਚਨਾ ਨੂੰ ਨਸ਼ਟ ਕਰ ਰਹੇ ਹੋ। ਤੁਸੀਂ ਉਹਨਾਂ ਦੀ ਮੁਕਤੀ ਨਹੀਂ, ਬਲਕਿ ਸਿਰਫ ਆਪਣੇ ਸਵਾਦ ਲਈ ਮਾਰ ਰਹੇ ਹੋ। ਜਿਸ ਰਾਹ ਵਿੱਚ ਹਿੰਸਾ, ਤੜਫ ਜਾਂ ਦਰਦ ਹੋਵੇ, ਉਹ ਰਾਹ ਕਦੇ ਵੀ ਪਰਮਾਤਮਾ ਦੀ ਰਜ਼ਾ ਤੱਕ ਨਹੀਂ ਜਾਂਦਾ। ਤੁਸੀਂ ਇੱਕ ਨਿਰਦੋਸ਼ ਜੀਵ ਦੀ ਜਾਨ ਲੈ ਕੇ ਆਪਣੇ ਨੇਕੀ ਕਮਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਪਰ ਇਸ ਤੋਂ ਵੱਡਾ ਧੋਖਾ ਕੋਈ ਨਹੀਂ। ਸੱਚੀ ਕੁਰਬਾਨੀ ਤਾਂ ਇਹ ਹੈ ਕਿ ਤੁਸੀਂ ਆਪਣੀ ਹਉਮੈ, ਲਾਲਚ ਅਤੇ ਹੰਕਾਰ ਨੂੰ ਛੱਡੋ ਕਿ ਕਿਸੇ ਨਿਰਦੋਸ਼ ਜੀਵ ਦੀ ਜਾਨ ਲੈ ਕੇ ਨੇਕੀ ਦੀ ਉਮੀਦ ਨਾ ਰੱਖੋ। ਇਹ ਸ਼ਬਦ ਸੁਣ ਕੇ ਉਹ ਆਦਮੀ ਚੁੱਪ ਹੋ ਗਿਆ ਤੇ ਗੁਰੂ ਸਾਹਿਬ ਜੀ ਦੀ ਬਾਣੀ ਨੇ ਉਸ ਨੂੰ ਹਿਰਦੇ ਵਿੱਚ ਡੂੰਘਾ ਅਸਰ ਛੱਡਿਆ ਅਤੇ ਉਸ ਨੇ ਆਪਣੀ ਗਲਤੀ ਮੰਨ ਲਈ। ਸੋ ਇਹ ਸੀ ਗੁਰੂ ਨਾਨਕ ਦੇਵ ਜੀ ਨੇ ਵੀ ਜੀਵਾਂ ਬਾਰੇ ਕੀ ਦੱਸਿਆ ਹੈ, ਜੋ ਜੀਵ ਹੱਤਿਆ ਕਰਦੇ ਹਨ ਉਹਨਾਂ ਬਾਰੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।